ਸ਼ੁਰੂਆਤ ਕੀਤੀ ਗਈ ਹੈ ਦੁਰਗਾ ਮਾਤਾ ਮੰਦਰ ਸਾਹਮਣੇ, ਕੀ ਕਹਿਣਾ ਚਾਹੁੰਦੇ?
ਗ੍ਰੇਟ ਦੁਸ਼ਹਿਰਾ ਮੇਲੇ ਦੀ ਸ਼ੁਰੂਆਤ ਗੁਰਪ੍ਰੀਤ ਸਿੰਘ ਗੋਗੀ ਵੱਲੋਂ, ਐਮਐਲਏ ਸਾਹਿਬ ਵੱਲੋਂ ਕਰਵਾਈ ਗਈ ਹੈ। ਇਸ ਵਿੱਚ ਲੋਕਾਂ ਨੂੰ ਕਈ ਨਵੇਂ ਝੂਲੇ ਤੇ ਨਵੇਂ ਕੇਦਾਰਨਾਥ ਦੀ ਯਾਤਰਾ ਦੇ ਵਰਚੁਅਲ ਦੇਖਣ ਨੂੰ ਮਿਲੂਗੇ, ਮਰਮੇਡ ਦੇਖਣ ਨੂੰ ਮਿਲੂਗੀਆਂ, ਏਸੀ ਫਿਸ਼ ਟਨਲ ਦੇਖਣ ਨੂੰ ਮਿਲੂਗੀ, ਜਿਸ ਵਿੱਚ ਬੱਚੇ ਵਗੈਰਾ ਸਾਰੇ ਇਸ ਦਾ ਆਰਾਮ ਨਾਲ ਆ ਕੇ ਆਨੰਦ ਮਾਣ ਸਕਦੇ ਨੇ। ਤੇ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆ ਕੇ ਮੇਲੇ ਦਾ ਆ ਕੇ ਆਨੰਦ ਮਾਣੋ ਤੇ ਇਸ ਵਿੱਚ ਵੱਧ ਤੋਂ ਵੱਧ ਆ ਕੇ ਆਪਣੇ ਸ਼ਾਪਿੰਗ ਕਰ ਸਕਦੇ ਹੋ, ਫੂਡ ਦੇ ਸਟਾਲਸ ਦਾ ਆਨੰਦ ਮਾਣ ਸਕਦੇ ਹੋ ਤੇ ਹੋਰ ਵੀ ਕਈ ਨਵੀਆਂ ਚੀਜ਼ਾਂ ਤੁਹਾਨੂੰ ਇੱਥੇ ਕਾਰਪੇਟ ਤੋਂ ਲੈ ਕੇ ਫਰਨੀਚਰ ਤੱਕ, ਕਰੋਕਰੀ ਤੱਕ ਸਾਰਾ ਕੁਝ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ।
ਝੂਲੇ ਨਵਾਂ ਕੀ ਆਇਆ ਜੀ?
ਸਰ, ਨਵੇਂ ਝੂਲੇ ਲੈ ਕੇ ਆਏ ਆ, ਸਕਰੀਨ ਟਾਵਰ, ਸੁਨਾਮੀ, ਫ੍ਰਿਜ਼ਬੀ, ਕਈ ਨਵੇਂ ਝੂਲੇ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੇ, ਜਿਸ ਵਿੱਚ ਆ ਕੇ ਲੋਕ ਇਸ ਦਾ ਝੂਲਿਆਂ ਦਾ ਆਨੰਦ ਮਾਣ ਸਕਦੇ ਨੇ।
ਝੂਲਿਆਂ ਸਿਕਿਉਰਿਟੀ ਨੂੰ ਲੈ ਕੇ ਕਿੱਦਾਂ ਪ੍ਰਬੰਧ ਕੀਤਾ?
ਸਰ, ਝੂਲਿਆਂ ਦੇ ਸਿਕਿਉਰਿਟੀ ਦਾ, ਗਰਾਊਂਡ ਦੀ ਸਿਕਿਉਰਿਟੀ ਦਾ, ਸਾਰੀਆਂ ਚੀਜ਼ਾਂ ਦਾ ਪ੍ਰੋਪਰ ਪ੍ਰਬੰਧ ਹੈ। ਸੀਟ ਬੈਲਟਸ ਨੇ, ਲੌਕਸ ਨੇ, ਸੀਸੀਟੀਵੀ ਕੈਮਰੇਸ ਲੱਗੇ ਹੋਏ ਨੇ, ਹਰ ਇੱਕ ਚੀਜ਼ ਦਾ ਸਿਕਿਉਰਿਟੀ ਦਾ ਪੂਰਾ ਪੂਰਾ ਪ੍ਰਬੰਧ ਹੈ। ਤੁਸੀਂ ਫੈਮਿਲੀ ਦੇ ਨਾਲ ਆਪਣੀ ਨਾਲ ਆ ਕੇ ਆਰਾਮ ਨਾਲ ਆਨੰਦ ਮਾਣ ਸਕਦੇ ਹੋ।
ਤੇ ਝੂਲਿਆਂ ਦੀ ਚੈਕਿੰਗ ਰੋਜ਼ਾਨਾ ਹੋਊਗੀ?
ਰੋਜ਼ਾਨਾ, ਰੋਜ਼ਾਨਾ ਪੀਡਬਲਯੂਡੀ ਦਫ਼ਤਰ ਵੱਲੋਂ, ਸਟਾਫ ਵੱਲੋਂ ਰੋਜ਼ਾਨਾ ਚੈਕਿੰਗ ਕੀਤੀ ਜਾਂਦੀ ਹੈ, ਜਿਸ ਦੀ ਰਿਪੋਰਟ ਡੇਲੀ ਥਾਣੇ ਵੀ ਸਬਮਿਟ ਕੀਤੀ ਜਾਂਦੀ ਹੈ ਤੇ ਡੀਸੀ ਦਫ਼ਤਰ ਵੀ।
ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਪ੍ਰਬੰਧ ਕੀਤਾ?
ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਜੀ, ਸਾਰਿਆਂ ਵੱਲੋਂ ਰਲ ਕੇ ਮਿਲ ਕੇ, ਸਾਰਿਆਂ ਵੱਲੋਂ ਪੂਰਾ, ਹਰ ਦਫ਼ਤਰ ਵੱਲੋਂ, ਗਵਰਨਮੈਂਟ ਕਾਲਜ ਵੱਲੋਂ, ਸਾਰਿਆਂ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ, ਵੱਧ ਤੋਂ ਵੱਧ ਆ ਕੇ ਇਸ ਮੇਲੇ ਦਾ ਆ ਕੇ ਆਨੰਦ ਮਾਣੋ ਤੇ ਆ ਕੇ ਆਪਣੇ ਮੇਲੇ ਨੂੰ ਇੰਜੋਏ ਕਰੋ।